ਮਸ਼ਹੂਰ ਪੰਜਾਬੀ ਸਿੰਗਰ sidhu moosewala ਦੇ ਕਤਲ ਦੇ ਮੁੱਖ ਆਰੋਪੀ ਗੋਲਡੀ ਬਰਾੜ ਦੀ ਹੱਤਿਆ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਗੋਲਡੀ ਬਰਾੜ ਨੂੰ ਅਮਰੀਕਾ ਦੇ ਵਿੱਚ ਗੋਲੀ ਮਾਰੀ ਗਈ ਹੈ। ਘਟਨਾ 30 ਅਪ੍ਰੈਲ ਸ਼ਾਮੀ 5:25 ਦੀ ਦੱਸੀ ਜਾ ਰਹੀ ਹੈ ਤੇ ਇਹ ਕਿਹਾ ਜਾ ਰਿਹਾ ਹੈ ਕਿ ਗੋਲਡੀ ਬਰਾੜ ਆਪਣੇ ਇੱਕ ਦੋਸਤ ਦੇ ਨਾਲ ਘਰ ਤੋਂ ਬਾਹਰ ਖੜਿਆ ਸੀ, ਜਦੋਂ ਦੋ ਵਿਅਕਤੀਆਂ ਨੇ ਆ ਕੇ ਉਸ ਦੇ ਉੱਤੇ ਫਾਇਰਿੰਗ ਕੀਤੀ ਤੇ ਗੋਲਡੀ ਬਰਾੜ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਗੋਲਡੀ ਬਰਾੜ ਦਾ ਨਾਮ sidhu moosewala ਦੇ ਕਤਲ ਦੇ ਵਿੱਚ ਮੁੱਖ ਆਰੋਪੀ ਦੇ ਤੌਰ ਤੇ ਆਇਆ ਸੀ ਅਤੇ ਗੋਲਡੀ ਬਰਾੜ A+ category the gangster C.
India news 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਜਗਸੀਤ ਸਿੰਘ ਬਿੱਲੂ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ ਕੈਲੀਫੋਰਨੀਆ ਦੇ ਸ਼ਹਿਰ ਵਿੱਚ ਗੋਲਡੀ ਬਰਾੜ ਮੁੱਠਭੇੜ ਵਿੱਚ ਮਾਰਿਆ ਗਿਆ। ਹਾਲਾਂਕਿ ਦੋ ਨੌਜਵਾਨਾਂ ਦੀ ਮੁੱਠਭੇੜ ਦੇ ਵਿੱਚ ਫਾਇਰਿੰਗ ਹੋਈ ਹੈ, ਜ਼ਖਮੀ ਹੋਏ ਨੇ, ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ ਹੈ, ਜਿਹਦੀ ਪੁਸ਼ਟੀ ਉੱਥੋਂ ਦੀ ਸਰਕਾਰ ਕਰ ਰਹੀ ਹੈ, ਕਹਿੰਦੇ ਵੀ ਗੋਲਡੀ ਬਰਾੜ ਹੈ। ਹਾਲੇ ਫੋਰੈਂਸਿਕ ਰਿਪੋਰਟਾਂ ਦੇ ਮੁਤਾਬਕ ਹਜੇ ਪੂਰੀ ਤਰ੍ਹਾਂ ਨਹੀਂ ਪੁਸ਼ਟੀ ਹੋਈ ਕਿ ਵਾਕਈ ਹੀ ਗੋਲਡੀ ਬਰਾੜ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ ਇਹ ਗੈਂਗਸਟਰ ਗੋਲਡੀ ਬਰਾੜ, ਇਹ ਕੈਟਾਗਰੀ ਦਾ ਜਿਹੜਾ ਗੈਂਗਸਟਰ ਹੈ ਗੋਲਡੀ ਬਰਾੜ ਹੈ, ਜਿਹੜੇ ਸਿੱਧੂ ਮੂਸੇਵਾਲੇ ਦਾ ਮਾਸਟਰਮਾਈਂਡ ਹੈ ਗੋਲਡੀ ਬਰਾੜ, ਉਹ ਕੈਲੀਫੋਰਨੀਆ ਦੇ ਵਿੱਚ ਮਾਰਿਆ ਗਿਆ। ਹਾਂਜੀ, ਜਗਸੀਤ ਸਿੰਘ ਬਿੱਲੂ, ਮਾਨਸਾ।